ਇੱਥੇ ਤੇ ਸਾਡੇ ਕੋਲ ਦੋ ਘੰਟੇ ਬਹਿਣਾ ਔਖਾ ਹੋਇਆ ਹੁੰਦਾ, ਤੇ ਕਬਰ ਦੇ ਉੱਤੇ ਗਾਉਣ ਵਾਲੀ ਆਉਣੀ ਹੋਵੇ ਸ਼ਾਮਾਂ ਨੂੰ ਛੇ ਵਜੇ, ਅਸੀਂ ਸਵੇਰੇ ਛੇ ਵਜੇ ਬਨੇਰੇ ਤੋੜ ਦਿੰਦੇ ਪਿੰਡ ਦੇ ਫੜ ਕੇ। ਕਿਸੇ ਦਾ ਲੱਕ ਪੀੜ ਨਹੀਂ ਹੁੰਦਾ, ਕਿਸੇ ਦੇ ਗੋਡੇ ਨਹੀਂ ਪੀੜ ਹੋਣੇ, ਕਿਸੇ ਦਾ ਬੀਪੀ ਨਹੀਂ ਵਧਣਾ, ਕਿਸੇ ਦੀ ਸ਼ੂਗਰ ਨਹੀਂ ਵਧਣੀ। ਇੱਥੇ ਹੁਕਮਨਾਮਾ ਲੰਮਾ ਲੈ ਜੇ ਨਾ ਭਾਈ ਗੁਰਦੁਆਰੇ ਦਾ, ਅਸੀਂ ਉਹਦੇ ਗਲ ਪੈਣ ਤੱਕ ਜਾਂਦੇ, ਏਡਾ ਲੰਮਾ ਹੁਕਮਨਾਮਾ। ਉਹ ਅਰਦਾਸ ਮਾਸਾ ਲੰਮੀ ਕਰਦੇ, ਸਾਨੂੰ ਤੇ ਚੱਕਰ ਆ ਜਾਂਦਾ, ਬਾਬਾ ਏਡੀ ਅਰਦਾਸ ਕਰ ਦਿੰਦਾ, ਉੱਥੇ ਫਿਰ ਨੱਚੀਦਾ। ਯਾਦ ਰੱਖਿਓ ਮੈਨੂੰ ਗੱਲ ਕਹਿਣ ਤੋਂ ਗੁਰੇਜ਼ ਨਹੀਂ। ਅੱਜ ਜਿਨ੍ਹਾਂ ਦੀਆਂ ਕਬਰਾਂ ਬਣਾ ਕੇ ਤੁਸੀਂ ਪਿੰਡਾਂ 'ਚ ਪੂਜਣੀਆਂ ਸ਼ੁਰੂ ਕਰ ਦਿੱਤੀਆਂ, ਤੁਹਾਡੇ ਵੱਡਿਆਂ ਕੋਲ ਛਿੱਤਰ ਖਾਂਦੇ ਮਰੇ ਆ, ਹੋਰ ਉਹਨਾਂ ਦੀ ਕੁਰਬਾਨੀ ਕੋਈ ਨਹੀਂ ਜਾਇ। ਤੇ ਜਿਹਨੂੰ ਇੱਥੋਂ ਕੱਖ ਨਹੀਂ ਨਾ ਮਿਲਿਆ, ਉਹ ਮਤ ਭਰਮ ਰੱਖੇ ਮੈਨੂੰ ਕਿਤੇ ਮਿਲੂਗਾ। ਉਹ ਇੱਕ ਗਾਉਣ ਵਾਲਾ ਵਾ ਜਸਬੀਰ ਜੱਸੀ, ਸ਼ਾਇਦ ਇੰਟਰਵਿਊ ਤੁਸੀਂ ਉਹਦੀ ਸੁਣੀ ਹੋਵੇ। ਜਸਬੀਰ ਜੱਸੀ ਕਹਿੰਦਾ, ਦੇਖੋ ਹਰ ਗੱਲ ਪ੍ਰਮੋਟ ਨਹੀਂ ਕੀਤੀ ਜਾਂਦੀ, ਪਰ ਚੰਗੀ ਗੱਲ ਕਹਿ ਦੇਣੀ ਚਾਹੀਦੀ ਹੈ। ਉਹ ਕਹਿੰਦਾ ਮੇਰੇ ਅੱਗੇ ਕੋਈ ਕਰੋੜਾਂ ਰੁਪਈਏ ਵੀ ਢੇਰੀ ਕਰ ਦਵੇ, ਮੈਂ ਗੁਰੂ ਗ੍ਰੰਥ ਸਾਹਿਬ ਤੋਂ ਇਲਾਵਾ ਕਿਸੇ ਨੂੰ ਨਹੀਂ ਮੰਨਦਾ, ਜਾਓ ਮੈਂ ਨਹੀਂ ਲਾਉਂਦਾ ਕਿਸੇ ਕਬਰ ਦੇ ਉੱਤੇ ਜਾ ਕੇ ਅਖਾੜਾ। ਤੇ ਸਾਡੇ 'ਚ ਉਹ ਵੀ ਹੈਗੇ ਆ ਜਿਨ੍ਹਾਂ ਨੂੰ ਸਾਰੀ ਉਮਰ ਪੰਜਾਬੀ ਬੋਲੀ ਦਾ ਮਾਣ ਕਹਿੰਦੇ ਰਹੇ, ਪੰਜਾਬੀ ਬੋਲੀ ਦਾ ਮਾਣ ਕਹਿੰਦੇ ਰਹੇ, ਉਹਨਾਂ ਨੇ ਆਹ ਨਕੋਦਰ ਜਾ ਕੇ ਡੇਰਾ ਖਿਲਾ ਦਿੱਤਾ, ਜੋ ਨੰਗੇ ਧੜੰਗੇ ਸੁਲਫੇ ਸੂਟੇ ਲਾਉਣ ਵਾਲੇ ਵੀ ਉੱਥੇ ਜੈ ਸਾਈਂ ਜੈ ਸਾਈਂ ਕਰਦੇ ਤੁਰੇ ਜਾਓ। ਤੇ ਸਾਡਾ ਕੀ ਹਾਲ ਹੋ ਗਿਆ, ਜਿਹਦੀ ਗੁਰਦਾਰੇ ਨਾ ਚੱਲੇ ਉਹ ਕਹਿੰਦਾ ਉਹ ਕਬਰ ਦੇ ਪ੍ਰਧਾਨ ਬਣਦੇ ਜਾ ਕੇ, ਇੱਥੇ ਤੇ ਵਾਹ ਨਹੀਂ ਸਾਡੀ ਲੱਗਣ ਡਈ, ਉੱਥੇ ਨਵਾਂ ਮੇਲਾ ਲਾ ਦਿਆਂਗੇ। ਮੈਂ ਉਹ ਮੇਲੇ ਪਿੰਡ ਵੇਖੇ ਆ, ਸ਼ਾਮਾਂ ਨੂੰ ਗੁਰਦੁਆਰੇ ਦੀਵਾਨ, ਦੁਪਹਿਰੇ ਕਬਰ ਤੇ ਮੇਲਾ ਉਸੇ ਪਿੰਡ ਦੇ ਵਿੱਚ ਲੱਗਦਾ, ਤੇ ਉਹੀ ਕਮੇਟੀ ਉੱਥੇ ਭੱਜੀ ਫਿਰਦੀ, ਉਹੀ ਕਮੇਟੀ ਉੱਥੇ ਭੱਜੀ ਫਿਰਦੀ ਆ। ਲੱਖ ਲਾਹਨਤ ਆ ਸਾਡੇ ਖਰਚੇ।